ਅੱਜ shaheed Bhagat Singh ਨੌਜਵਾਨ ਸਭਾ ਪੰਜਾਬ ਵੱਲੋਂ ਗਦਰ ਲਹਿਰ ਦੇ ਹੀਰੋ ਕਰਤਾਰ ਸਿੰਘ ਸਰਾਭਾ ਦੀ ਜਿਹੜੀ ਬਰਸੀ ਦੇ ਸਮਾਗਮ ਆ, ਉਹਨਾਂ ਦੇ ਸਬੰਧ ਦੇ ਵਿੱਚ ਜੋਧਾਂ ਦੇ ਵਿੱਚ ਸਮਾਗਮ ਕੀਤਾ ਗਿਆ ਸੀਗਾ। ਉਹਦੇ 'ਚ ਜਿੱਥੇ shaheed Bhagat Singh ਨੌਜਵਾਨ ਸਭਾ ਨੇ ਇਹਦਾ ਪ੍ਰਬੰਧ ਕੀਤਾ, ਉਹਦੇ ਨਾਲ ਹੀ ਵੱਖ-ਵੱਖ ਜਨਤਕ ਜਥੇਬੰਦੀਆਂ ਦੇ ਆਗੂਆਂ ਨੇ ਵੀ ਇਸ ਮੌਕੇ ਤੇ shaheed Kartar Singh Sarabha ਅਤੇ ਉਹਨਾਂ ਦੇ ਜਿਹੜੇ ਨਾਲ 6 ਹੋਰ ਸ਼ਹੀਦ ਹੋਏ ਨੇ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ ਤੇ ਨਾਲ ਦੀ ਨਾਲ ਅਹਿਦ ਕੀਤਾ ਕਿ ਸਾਨੂੰ shaheed Kartar Singh Sarabha ਤੇ ਉਹਨਾਂ ਦੇ ਸਾਥੀਆਂ ਦੀਆਂ ਬਹੁਤ ਸਾਰੀਆਂ ਕੁਰਬਾਨੀਆਂ ਦੇ ਨਾਲ ਪ੍ਰਾਪਤ ਹੋਈ ਆਜ਼ਾਦੀ ਨੂੰ ਸੰਭਾਲਣ, ਉਹਦੀ ਰਾਖੀ ਕਰਨ ਅਤੇ ਅੱਗੇ ਤੋਂ ਜਿਹੜੀ ਕਿਰਤ ਦੀ ਲੁੱਟ ਹੋ ਰਹੀ ਆ, ਉਹਨੂੰ ਰੋਕਣ ਵਾਸਤੇ ਜਿਹੜੇ ਉਪਰਾਲੇ ਕਰਨੇ ਚਾਹੀਦੇ ਨੇ ਤੇ shaheed Bhagat Singh ਹੁਣਾਂ ਦੇ, ਕਰਤਾਰ ਸਿੰਘ ਸਰਾਭੇ ਹੁਣਾਂ ਦੇ ਜਿਹੜੇ ਵਿਚਾਰ ਆ, ਉਹ ਲੋਕਾਂ ਤੱਕ ਲੈ ਕੇ ਜਾਈਏ ਤਾਂ ਕਿ ਜਿਹੜੀ ਮਨੁੱਖ ਦੀ, ਇੱਕ ਮਨੁੱਖ ਤੋਂ ਦੂਜੇ ਮਨੁੱਖ ਦੀ ਲੁੱਟ ਆ, ਉਹਨੂੰ ਰੋਕਿਆ ਜਾ ਸਕੇ।
ਜੀ, ਮੇਰਾ ਨਾਮ Jassjodhan ਜੀ ਤੇ ਅੱਜ ਅਸੀਂ shaheed Kartar Singh Sarabha ਜੀ ਦੇ ਸ਼ਹੀਦੀ ਦਿਹਾੜੇ ਤੇ ਬਰਸੀ ਤੇ ਵੀ ਇੱਕ ਵੱਡਾ ਇਕੱਠ ਕੀਤਾ ਅਸੀਂ ਰਤਨਾ ਭਗਤ ਸਿੰਘ ਬੁੱਤ ਕੋਲੇ, ਤੇ ਸਾਡੇ ਡਾਕਟਰ ਪ੍ਰਦੀਪ ਜੀ, ਹਰਨੇਕ ਜੀ ਤੇ ਇੰਦਰਪਾਲ ਜੀ ਤੇ ਧਰਮਿੰਦਰ ਮੁਕੇਰੀਆ ਜੀ, ਸਾਰੇ ਸਾਥੀ ਸਾਡੇ ਕੋਲੇ ਪਹੁੰਚੇ। ਤੇ ਹੁਣ ਆਪਾਂ ਗੱਲਬਾਤ ਕਰਾਂਗੇ ਧਰਮਿੰਦਰ ਮੁਕੇਰੀਆ ਜੀ ਦੇ ਨਾਲ ਵੀ ਕੀ ਕਹਿਣਾ ਚਾਹੋਗੇ ਜੀ?
ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ, ਜਨਰਲ ਸੈਕਟਰੀ shaheed Bhagat Singh ਨੌਜਵਾਨ ਸਭਾ ਪੰਜਾਬ। ਅੱਜ ਸ਼ਹੀਦ ਆਜ਼ਮ, ਕਹਿ ਲਈਏ ਵੀ shaheed Kartar Singh ਸਰਾਭੇ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇੱਕ ਕਨਵੈਨਸ਼ਨ ਕਹਿ ਲਈਏ ਯੋਧਾਂ ਦੇ ਵਿੱਚ ਕੀਤੀ ਹੈ, ਜਿਹਦੇ ਵਿੱਚ ਵੱਡੀ ਗਿਣਤੀ ਨੌਜਵਾਨਾਂ ਨੇ, ਮਜ਼ਦੂਰਾਂ ਨੇ ਜਿਹੜੀ ਹੈ ਸ਼ਮੂਲੀਅਤ ਕੀਤੀ ਹੈ। ਤੇ ਇੱਥੇ ਨੌਜਵਾਨਾਂ ਨੇ ਇਹ ਤੈਅ ਕੀਤਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚੋਂ ਬੇਰੁਜ਼ਗਾਰੀ, ਨਸ਼ੇ ਦੇ ਖਾਤਮੇ ਦੇ ਲਈ ਵੱਧ ਤੋਂ ਵੱਧ ਨੌਜਵਾਨਾਂ ਨੂੰ ਜਿਹੜਾ ਹੈ ਸੰਗਠਿਤ ਕੀਤਾ ਜਾਊਗਾ, shaheed Bhagat Singh ਨੌਜਵਾਨ ਸਭਾ ਦੇ ਨਾਲ ਜੋੜਿਆ ਜਾਊਗਾ ਤੇ ਇੱਕ ਵੱਡਾ ਅੰਦੋਲਨ ਨੌਜਵਾਨੀ ਦਾ ਪੰਜਾਬ ਦੀ ਕਰਤਾਰ ਸਿੰਘ ਸਰਾਭੇ ਦੀ ਇਸ ਜਰਖੇਜ਼ ਧਰਤੀ ਤੋਂ ਜਿਹੜਾ ਹੈ ਛੇੜਿਆ ਜਾਏਗਾ। ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ shaheed Kartar Singh Sarabha ਜੀ ਦੇ ਬਰਸੀ ਦੇ ਮੌਕੇ ਤੇ ਇਕੱਠੇ ਹੋਏ ਹਾਂ ਤੇ ਸਾਡੇ ਨਾਲ ਧਰਮਿੰਦਰ ਮੁਕੇਰੀਆਂ ਤੋਂ ਪਹੁੰਚੇ ਨੇ। ਸਾਡੇ ਆਪਣੇ ਪੰਜਾਬ ਲੈਵਲ ਤੇ ਜਿਹੜੇ shaheed Bhagat Singh ਨੌਜਵਾਨ ਸਭਾ ਦੇ ਜਨਰਲ ਸਕੱਤਰ ਨੇ, ਉਹਨਾਂ ਨੇ ਵੀ ਆਪਣੇ ਵਿੱਚ ਹਾਜ਼ਰੀ ਲਵਾਈ ਆ ਤੇ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਇਹਨਾਂ ਤੋਂ। ਸਾਡੇ ਅਸੀਂ ਆਦਰਸ਼ ਮੰਨਦੇ ਇਹਨਾਂ ਨੂੰ ਆਪਣਾ, ਸਾਨੂੰ ਬਹੁਤ ਗੱਲਾਂ ਦੱਸਦੇ ਨੇ, ਜਿੱਥੋਂ ਮਤਲਬ ਕਿ ਸਾਨੂੰ ਹਲੇ ਨਹੀਂ ਉਹ ਚੀਜ਼ਾਂ ਤੋਂ ਜਾਣੂ, ਉਹ ਸਾਨੂੰ ਜਾਣੂ ਵੀ ਕਰਵਾਉਂਦੇ ਨੇ ਤੇ ਇਹਨਾਂ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ। ਸਾਨੂੰ ਬਹੁਤ ਮਾਣ ਬਖਸ਼ਦੇ ਨੇ, ਮਤਲਬ ਸਾਡਾ ਵਧੀਆ, ਅਸੀਂ ਇਹਨਾਂ ਦਾ ਆਦਰ ਮਾਣ ਵੀ ਕਰਦੇ ਹਾਂ। ਬਾਕੀ ਆਪਣੇ ਡਾਕਟਰ ਪ੍ਰਦੀਪ ਜੀ ਨੇ, ਸਾਡੇ ਨਾਲ ਹਰਨੇਕ ਜੀ ਨੇ ਗੁੱਜਰਵਾਲ ਤੋਂ, ਇਹਨਾਂ ਦਾ ਵੀ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਅੱਜ 16 ਨਵੰਬਰ ਨੂੰ shaheed Kartar Singh Sarabha ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਗਿਆ। ਸਾਰੀ ਟੀਮ shaheed Bhagat Singh ਨੌਜਵਾਨ ਸਭਾ ਇੱਥੇ ਇਕੱਠੀ ਹੋਈ ਜੋਧਾਂ ਦੀ, ਤੇ ਨਾਲ ਹੀ ਸੂਬਾ ਸਕੱਤਰ ਧਰਮਿੰਦਰ ਸਿੰਘ ਮੁਕੇਰੀਆ ਜੀ ਪਹੁੰਚੇ, ਜਿਨ੍ਹਾਂ ਨੇ ਆ ਕੇ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਬਾਰੇ ਕੁਝ ਦੱਸਿਆ, ਸਾਨੂੰ ਸਿੱਖਿਆ ਦਿੱਤੀ। ਤੇ ਇਹਨੂੰ ਤਾਂ ਪਤਾ ਲੱਗਦਾ ਸੀਗਾ ਜੀ, ਅੱਜ ਮੀਟਿੰਗ ਵਿੱਚ ਪਤਾ ਲੱਗਿਆ ਕਿ ਅਸੀਂ ਕਿੱਥੇ ਕੁ ਖੜੇ ਹਾਂ, ਕਿ ਉਹਨਾਂ ਦੀ ਸੋਚ ਕੀ ਸੀ। ਉਹ 19 ਸਾਲਾਂ ਨੌਜਵਾਨ ਜਿਹੜੇ ਸਮੇਂ ਵਿੱਚ ਕਹਿੰਦੇ ਆ ਉਹ ਅੱਲ੍ਹੜ ਉਮਰ ਵਿੱਚ ਘਰੇ ਲਾਂਭੇ ਆਉਂਦੇ ਆ, ਪਰ ਉਸ ਨੌਜਵਾਨ ਦੀ ਘਰੇ ਸ਼ਹੀਦ ਹੋ ਕੇ ਜਦੋਂ ਆਉਂਦੀ ਆ, ਸ਼ਹੀਦੀ ਪਾਉਂਦੇ ਆ, ਤਾਂ ਆਪਣਾ ਨਾਮ ਕਮਾਉਂਦੇ ਆ। ਅੱਜ ਵੀ ਜੇ ਸਰਾਭੇ ਪਿੰਡ ਵਿੱਚ ਜਾਈਏ ਤਾਂ ਬੱਚਾ ਬੱਚਾ ਉਹਨਾਂ ਦਾ ਘਰ ਜਾਣਦਾ। ਕਈ ਕਰਤਾਰ ਸਿੰਘ ਸਰਾਭੇ ਘਰੇ ਜਾਣਾ ਤਾਂ ਉਹਦੇ ਘਰੇ ਲੈ ਕੇ ਜਾਂਦਾ। ਕਿੰਨਾ ਸਮਾਂ ਹੋ ਗਿਆ ਉਹਨਾਂ ਨੂੰ ਗਿਆ ਨੂੰ, ਪਰ ਅੱਜ ਵੀ ਉਹਨਾਂ ਦੀ ਯਾਦਾਂ ਸਾਡੇ ਨਾਲ ਨੇ। ਅਸੀਂ ਉਹ ਯਾਦਾਂ ਦੇ ਨਾਲ ਉਹਨਾਂ ਦੀ ਸੋਚ ਵੀ ਅਡਾਪਟ ਕਰਨੀ ਆ, ਉਹਨਾਂ ਦੀ ਸੋਚ ਨੂੰ ਲੈ ਕੇ ਚੱਲਣਾ, ਤਾਂ ਜੋ ਜਿਹੜੇ ਸਮਾਜ ਵਿੱਚ ਬੁਰਾਈਆਂ ਨੇ ਉਹਨਾਂ ਨੂੰ ਖਤਮ ਕਰ ਸਕੀਏ। ਇਹ ਉਹਨਾਂ ਦੀ ਸੋਚ ਨਾਲ ਹੀ ਹੋਊਗਾ। ਤੇ ਇਹ ਕਹਿੰਦਾ ਮੈਂ ਧੰਨਵਾਦ ਆ ਸਾਰੀ ਸੰਗਤ ਦਾ। ਅੱਗੇ ਹੁਣ ਅੱਜ ਜਗਦੀਸ਼ ਸਿੰਘ ਜੀ ਤੁਹਾਡੇ ਨਾਲ ਗੱਲ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਦੀਪ ਸਿੰਘ ਪਮਾਲੀ। ਅੱਜ ਅਸੀਂ ਇੱਥੇ shaheed Kartar Singh Sarabha ਜੀ ਦੇ ਸ਼ਹੀਦੀ ਸਮਾਗਮ ਨੂੰ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਇਕੱਠੇ ਹੋਏ ਹਾਂ। ਤੇ ਸਭ ਤੋਂ ਪਹਿਲਾਂ ਤਾਂ ਮੈਂ ਇੱਥੋਂ ਦੀ ਕਮੇਟੀ ਦਾ ਬਹੁਤ ਹੀ ਧੰਨਵਾਦ ਕਰਦਾ, ਜਿਹੜੇ ਉਹਨਾਂ ਦੇ ਵਿਚਾਰਾਂ ਨੂੰ ਜਿਉਂਦਾ ਰੱਖਣ ਲਈ ਬਹੁਤ ਕੋਸ਼ਿਸ਼ਾਂ ਕਰ ਰਹੇ ਆ। ਤੇ ਅੱਜ ਇੱਥੋਂ ਇੱਕ ਨੌਜਵਾਨ ਸਭਾ ਦਾ ਗਠਨ ਵੀ ਕੀਤਾ ਤੇ ਨੌਜਵਾਨਾਂ ਨੂੰ ਇਹ ਸਭਾ ਨਾਲ ਜੋੜ ਕੇ ਇਹ ਵਿਚਾਰਾਂ ਨੂੰ ਅੱਗੇ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਜਾਰੀ ਰੱਖਾਂਗੇ। ਤੇ ਇੱਥੇ ਅਸੀਂ ਅੱਜ ਨੌਜਵਾਨਾਂ ਨੂੰ ਵਿਚਾਰਕ ਆਜ਼ਾਦੀ ਬਾਰੇ ਦੱਸਿਆ ਕਿ ਆਪਣੇ ਨੌਜਵਾਨਾਂ ਕੋਲੇ ਵਿਚਾਰ ਖਤਮ ਹੋ ਗਏ। ਵਿਚਾਰ ਕਿੱਥੋਂ ਆਉਣਗੇ? ਸ਼ਬਦਾਂ ਤੋਂ, ਤੇ ਸ਼ਬਦ ਕਿਤਾਬਾਂ ਚੋਂ। ਤੇ ਅਸੀਂ ਕੋਸ਼ਿਸ਼ ਕੀਤੀ ਆ, ਨੌਜਵਾਨਾਂ ਨੂੰ ਅਪੀਲ ਕੀਤੀ ਆ ਕਿ ਵੱਧ ਤੋਂ ਵੱਧ ਕਿਤਾਬਾਂ ਪੜ੍ਹਨ, ਆਪਦੇ ਅੰਦਰ ਵਿਚਾਰ ਪੈਦਾ ਕਰਨ ਤੇ ਤਰਕ ਕਰਨ ਹਰੇਕ ਗੱਲ ਦੇ ਉੱਤੇ, ਤਾਂ ਉਹ ਆਪਦੀ ਵਿਚਾਰਕ ਆਜ਼ਾਦੀ ਪਛਾਣ ਸਕਦੇ ਆ। ਜੇ ਵਿਚਾਰਕ ਆਜ਼ਾਦੀ ਪਾ ਲਈ ਤਾਂ ਫਿਰ ਆਪਾਂ ਅੱਗੇ ਹਰੇਕ ਜਿੱਤ ਪ੍ਰਾਪਤ ਕਰਾਂਗੇ। ਧੰਨਵਾਦ।
ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਤੇ ਅੱਜ ਅਸੀਂ ਸਾਰੇ shaheed Kartar Singh Sarabha ਜੀ ਦੇ ਬਰਸੀ ਮੌਕੇ ਇਕੱਠੇ ਹੋਏ ਹਾਂ ਤੇ ਬਹੁਤ ਭਾਰੀ ਸੰਖਿਆ ਦੇ ਵਿੱਚ ਨੌਜਵਾਨ ਸਭਾ ਦੇ ਵਿੱਚ ਮੈਂਬਰ ਅੱਜ ਸ਼ਾਮਿਲ ਹੋਏ ਨੇ ਤੇ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ।